ਤੁਹਾਨੂੰ ਵੀ ਪਤਾ ਹੈ ਤੇ ਉੱਤੋਂ ਦਿਹਾੜਾ ਵੀ ਵੱਡਾ ਆ ਰਿਹਾ ਆ ਤੇ ਇਹਦੇ ਲਈ ਜ਼ਿੰਮੇਵਾਰੀ ਸਾਡੀ ਦੁੱਗਣੀ ਤਿੱਗਣੀ ਹੋ ਜਾਂਦੀ ਹੈ। ਤੇ ਮੇਰੀ ਬੇਨਤੀ ਇੱਕ ਇਹ ਹੈਗੀ ਆ ਵੀ ਇਲੈਕਸ਼ਨ ਡਿਊਟੀਆਂ ਦੇ ਵਿੱਚ ਪਹਿਲਾਂ ਵੀ ਅਸੀਂ ਇਹਨਾਂ ਦੀਆਂ ਡਿਊਟੀਆਂ ਜਿਹੜੀਆਂ ਸੈਨੇਟਰੀ ਇੰਸਪੈਕਟਰਸ ਦੀਆਂ ਨਹੀਂ ਲਗਾਉਣ ਦਿੰਦੇ ਸੀ। ਤੇ ਉਹ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ ਤਾਂ ਉਹ ਕਹਿੰਦੇ ਸੀ ਵੀ ਤੁਸੀਂ ਇੱਥੋਂ ਸਾਨੂੰ ਡਾਟਾ ਨਾ ਇਹਨਾਂ ਦਾ ਬੰਦਿਆਂ ਦਾ ਨਾ ਨਾਮ ਨਾ ਭੇਜਿਆ ਕਰੋ ਸਾਨੂੰ, ਜਿਹੜੇ ਸੈਨੇਟਰੀ ਇੰਸਪੈਕਟਰਸ ਵਗੈਰਾ ਹੁੰਦੇ ਆਪਣੇ ਜਿਹੜੇ ਜ਼ਰੂਰਤ ਹੈ। ਤੇ ਇਹ ਕਾਈਂਡਲੀ ਜੇ ਕਿਸੇ ਦੀ ਡਿਊਟੀ ਲਗਾ ਦਿੰਦੇ ਤੇ ਉੱਥੇ ਇਨਫੋਰਮ ਕਰ ਦੇਣ ਉਹ।
ਠੀਕ ਹੈ ਜੀ, ਮੈਂ ਆਰਡਰ ਕਢਾ ਲਵਾਂ।
ਹਾਂ, ਇਹ ਵਾਲੇ ਜ਼ਰੂਰੀ ਕਰ ਦਿਓ। ਤੇ ਅਗਨੀਹੋਤਰੀ ਸਾਹਿਬ, ਤੁਸੀਂ ਕੋਈ ਗੱਲ ਕਰਨੀ ਤਾਂ ਫਿਰ।
ਤਾਂ ਹੁਣ ਇੱਕ ਮਿੰਟ।
ਹਾਂਜੀ, ਜੀ।
ਮੈਂ ਚੰਦਨ ਗਰੇਵਾਲ ਜੀ ਦਾ, ਸਾਰੀ ਯੂਨੀਅਨਸ ਦਾ ਤਹਿ ਦਿਲੋਂ ਧੰਨਵਾਦੀ ਹਾਂ। ਉਹ ਸਾਰੇ ਅੱਜ ਦੇ ਦਿਹਾੜੇ ਤੇ ਆਏ ਤੇ ਇਸ ਮੌਕੇ ਤੇ ਸਾਨੂੰ ਮਿਲਣ ਦਾ ਅਵਸਰ ਮਿਲਿਆ ਤੇ ਅੱਜ ਕਾਫੀ ਲੋਕਾਂ ਨਾਲ ਮੁਲਾਕਾਤ ਹੋਈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਉਣ ਵਾਲੇ ਟਾਈਮ ਦੇ ਵਿੱਚ ਕਾਰਪੋਰੇਸ਼ਨ ਦੇ ਕੰਮ ਲਈ ਅਸੀਂ ਸਭ ਦਾ ਸਹਿਯੋਗ ਬਣਾ ਕੇ ਇੱਕ ਵਧੀਆ ਸ਼ਹਿਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਦੇ ਲਈ ਮੈਨੂੰ ਸਾਰਿਆਂ ਦਾ ਸਹਿਯੋਗ, ਚੰਦਨ ਗਰੇਵਾਲ ਜੀ ਦਾ ਸਹਿਯੋਗ ਪੂਰੀ ਤੌਰ ਤੇ ਚਾਹੀਦਾ ਰਹੇਗਾ। ਤੇ ਜੋ ਵੀ ਅਗਰ ਕਿਸੇ ਵੀ ਸਮੱਸਿਆ ਹੈ, ਉਸ ਸਮੱਸਿਆ ਦਾ ਸਮਾਧਾਨ ਆਪਾਂ ਬਹਿ ਕੇ, ਨਜਿੱਠ ਕੇ, ਆਰਾਮ ਨਾਲ ਹੱਲ ਲੱਭ ਕੇ ਤਾਂ ਕਿ ਆਪਾਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਤੁਹਾਨੂੰ ਇਹ ਪੂਰੀ ਉਮੀਦ ਦੱਸਦਾ ਕਿ ਅਸੀਂ ਕੋਈ ਵੀ ਪ੍ਰੋਬਲਮ ਦੀ, ਕਿਸੇ ਮੁਲਾਜ਼ਮ ਦੀ ਸਮੱਸਿਆ ਹੈ, ਉਸ ਦਾ ਹੱਲ ਕਰਨ ਦੀ ਪੂਰਨ ਕੋਸ਼ਿਸ਼ ਕਰਾਂਗੇ।